ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਨਾ ਖੂਨਦਾਨ ਕਰਨ ਵਾਲੇ ਉਹ ਇਨਸਾਨ ਨਾਲ ਮਿਲਾਉਂਦੇ ਆ ਵੀ ਜਿਨ੍ਹਾਂ ਦੀ ਉਮਰ 65 ਸਾਲ ਹੋ ਗਈ। ਇਹਨਾਂ ਨੇ 63 ਸਾਲ ਦੀ ਉਮਰ ਦੇ ਵਿੱਚ ਵੀ ਖੂਨਦਾਨ ਕੀਤਾ। ਬਹੁਤ ਵਾਰ ਇਹਨਾਂ ਨੇ ਖੂਨਦਾਨ ਕੀਤਾ। ਆਪਾਂ ਬਹੁਤ ਸਾਰੀਆਂ ਗੱਲਾਂ ਇਹਨਾਂ ਤੋਂ ਜਾਣਾਂਗੇ ਵੀ ਕੀ ਕੀ ਸਮੱਸਿਆ ਆਈਆਂ, ਕਿਵੇਂ ਲੋਕ ਖੂਨਦਾਨ ਕਰਨ ਤੋਂ ਡਰਦੇ ਆ, ਕੀ ਕਾਰਨ ਨੇ, ਉਹ ਆਪਾਂ ਪੁੱਛਾਂਗੇ। ਸਤਿ ਸ਼੍ਰੀ ਅਕਾਲ ਮਾਸਟਰ ਜੀ।
ਸਤਿ ਸ਼੍ਰੀ ਅਕਾਲ ਜੀ।
ਠੀਕ ਹੋ ਜੀ?
ਵਧੀਆ ਜੀ, ਵਧੀਆ।
ਅੱਜ ਜੀ ਸਾਰੀਆਂ ਗੱਲਾਂ ਤੁਸੀਂ ਜਿੰਨੀਆਂ ਅੱਜ ਤੱਕ ਤੁਹਾਡਾ ਵੀ ਐਕਸਪੀਰੀਅੰਸ ਹੋਇਆ ਇਸ ਕੰਮ ਬਾਰੇ, ਤੇ ਸਾਂਝਾ ਕਰੋ ਆਪਣੇ ਨਾਲ।
ਹਾਂਜੀ, ਹਾਂਜੀ। ਜਿੱਥੋਂ ਤੱਕ ਮੇਰਾ ਸਵਾਲ ਹੈ, ਮੈਨੂੰ ਤਾਂ ਬਹੁਤ ਸਾਲ ਹੋ ਗਏ।
ਜੀ।
ਸਾਰਿਆਂ ਨਾਲੋਂ ਪਹਿਲਾਂ ਖੂਨਦਾਨ ਕਰਿਆ ਸੀ ਜਦੋਂ ਮੈਂ ਆਪਣਾ ਆਹ ਬਲਜਿੰਦਰ ਖੱਤਰੀ।
ਜੀ। ਜੀ। ਜੀ।
ਪਹਿਲੀ ਵਾਰੀ ਇਹਦੇ ਮੈਂ ਘਰੇ ਹੀ ਖੂਨ ਦਾਨ ਕਰਕੇ ਆਇਆ ਸੀ ਸਾਰਿਆਂ ਨਾਲੋਂ ਪਹਿਲਾਂ।
ਜੀ।
ਬਹੁਤ ਸਾਲ ਹੋ ਗਏ, ਇੱਕ ਕੁੜੀ ਦੇ ਪਾਉਣਾ ਸੀ, ਉਦੋਂ ਕੋਈ ਉਹਨੂੰ ਹੋ ਗਈ ਸੀ ਪ੍ਰੋਬਲਮ।
ਜੀ।
ਉਦੋਂ ਬਾਅਦ ਮੈਂ ਪਹਿਲੀ ਵਾਰੀ ਬੜਾ ਮੈਨੂੰ ਵਧੀਆ ਜਿਹਾ ਲੱਗਿਆ ਵੀ ਯਾਰ ਆਪਣਾ ਚੱਲ ਕਿਸੇ ਦੇ ਕੰਮ ਆਜੂ ਖੂਨ।
ਜੀ।
ਤੇ ਉਹ ਸਿਲਸਿਲਾ ਚੱਲੀ ਗਿਆ, ਫਿਰ ਜਦੋਂ ਕਿਤੇ ਲੋੜ ਪਈ ਆਪਾਂ ਖੂਨ ਦੇਈ ਗਏ। ਪਰ ਇਹ ਐਡੀ ਵੱਡੀ ਕੋਈ ਬਾਹਲੀ ਵੱਡੀ ਕੋਈ ਮੈਂ ਜਾਂ ਕਹਾਂ ਵੀ ਮੈਂ ਕੋਈ ਬਾਹਲਾ ਵੱਡਾ ਕੰਮ ਕਰ ਲਿਆ, ਕੋਈ ਐਡੀ ਖਾਸ ਗੱਲ ਨਹੀਂ ਹੈਗੀ।
ਜੀ।
ਇਹ ਹਰ ਇੱਕ ਬੰਦੇ ਨੂੰ ਜਿਹੜਾ ਤੰਦਰੁਸਤ ਹੈ, ਕੋਈ ਪ੍ਰੋਬਲਮ ਨਹੀਂ ਹੈਗੀ, ਕੋਈ ਬਿਮਾਰ ਨਹੀਂ ਵੱਡਾ ਹੈਗਾ, ਕੋਈ ਹੋਰ ਹੈ, ਇਹ ਬੜੇ ਆਰਾਮਦਾਰੀ ਨਾਲ ਖੂਨ ਦੇ ਸਕਦਾ ਹੈ।
ਜੀ।
ਕਿਉਂਕਿ ਮੈਂ ਨਾ ਇਹ ਮਤਲਬ ਦੇਖਿਆ ਹੈ ਵੀ ਮੈਂ ਬਾਕੀ ਬਰਨਾਲੇ ਵਗ ਗਿਆ ਕਿਰਾਂ।
ਜੀ।
ਉਹਨਾਂ ਦੇ ਨਾਲ ਹੱਟੇ ਕੱਟੇ ਚਾਰ ਪੰਜ ਬੰਦੇ।
ਜੀ।
ਤੇ ਮੈਨੂੰ ਉਹ ਐਂ ਦੇਖਣ ਵੀ ਜਿਵੇਂ ਕੋਈ ਮੈਂ ਬਹੁਤ ਵੱਡਾ ਉਹ ਹੁੰਨਾ ਵੀ ਦਾਨੀ ਆ ਵੀ ਯਾਰ ਮੇਰੇ ਆਸੇ ਪਾਸੇ ਫਿਰਨ ਭੱਜੇ। ਮੈਂ ਉਹਨਾਂ ਨੂੰ ਬੜਾ ਸ਼ਾਂਤ ਕਰਕੇ ਮੈਂ ਕਿਹਾ, ਯਾਰ ਕੋਈ ਐਡੀ ਗੱਲ ਨਹੀਂ ਹੈਗੀ ਇਹ।
ਜੀ।
ਇਹ ਤਾਂ ਮਾਮੂਲੀ ਗੱਲ ਹੈ ਯਾਰ। ਮੈਂ ਕਿਹਾ, ਤੁਸੀਂ ਕਰਿਆ ਯਾਰ, ਅਸੀਂ ਤਾਂ ਕਹਿੰਦਾ ਕਿਤੇ ਦਿੱਤਾ ਨਹੀਂ ਖੂਨ। ਮਤਲਬ ਲੋਕਾਂ ਦੇ ਵਿੱਚ ਪਤਾ ਨਹੀਂ ਕਿਉਂ ਇੰਨਾ ਡਰ ਹੈਗਾ, ਕੀ ਖਾਸ ਗੱਲ ਨਹੀਂ ਹੈਗੀ।
ਜੀ।
ਵੀ ਇਹ ਲੋਕਾਂ ਨੂੰ ਨਾ ਥੋੜ੍ਹਾ ਜਿਹਾ ਇਹਦੇ ਵਾਸਤੇ ਜਾਗਰੂਕ ਕਰਨ ਦੀ ਲੋੜ ਹੈਗੀ, ਕੋਈ ਐਡੀ ਗੱਲ ਨਹੀਂ ਹੈਗੀ। ਮੈਂ ਉਹਨਾਂ ਨੂੰ ਐਂ ਨਹੀਂ ਕਹਿੰਦਾ ਵੀ ਡਰਦੇ ਨੇ ਜਾਂ ਹੋਰ ਹੈ, ਕਿਉਂਕਿ ਉਹਨਾਂ ਨੂੰ ਪਤਾ ਹੀ ਨਹੀਂ ਹੈਗਾ ਵਿੱਚ ਤਾਂ।
ਜੀ। ਜੀ।
ਛੋਟੀ ਜਿਹੀ ਗੱਲ ਪਿੱਛੇ ਲੋਕਾਂ ਮਗਰ ਭੱਜੇ ਫਿਰਨ, ਯਾਰ ਸਾਨੂੰ ਖੂਨ ਚਾਹੀਦਾ, ਖੂਨ ਚਾਹੀਦਾ। ਯਾਰ ਕਿੱਡੀ ਕੁ ਗੱਲ ਹੈ, ਆਪਾਂ ਇੱਕ ਇੱਕ ਯੂਨਿਟ ਮੌਜ ਨਾਲ ਦੇ ਸਕਦੇ ਹਾਂ।
ਜੀ।
ਔਰ ਇਹਦਾ ਪਤਾ ਵੀ ਨਹੀਂ ਲੱਗਦਾ।
ਜੀ।
ਜੀ, ਮੈਂ ਬਹੁਤ ਵਾਰੀ, ਮੇਰਾ ਆਮ ਦਾ ਐਕਸਪੀਰੀਅੰਸ ਕਿੰਨੇ ਕੁ ਵਾਰੀ ਦੇਤਾ ਹੋਊਗਾ, ਪਰ ਮੈਨੂੰ ਨਹੀਂ ਲੱਗਦਾ ਵੀ ਇਹਦੇ ਵਿੱਚ ਕੋਈ ਡਰ ਵਾਲੀ ਗੱਲ ਹੈ ਜਾਂ ਕੋਈ ਆਪਣਾ ਸਮਕਾ ਨਹੀਂ। ਮੈਨੂੰ ਤਾਂ ਵਧੀਆ ਜਿਹਾ ਲੱਗਦਾ ਵੀ ਆਪਣੇ 'ਚ ਨਵਾਂ ਬਣੂਗਾ ਯਾਰ।
ਨਹੀਂ, ਜਿਵੇਂ ਤੁਸੀਂ ਆਪਾਂ ਛੰਨਾ ਕੈਂਪ ਤੇ ਵੀ ਗਏ ਸੀ।
ਹਾਂ, ਉੱਥੇ ਮੈਨੂੰ ਜਵਾਬ ਦੇਤਾ ਸੀ ਮੈਡਮ ਨੇ, ਉਹਨੇ ਡਾਕਟਰ ਨੇ, ਕਹਿ ਲਾਂਗੇ ਚਲੋ ਡਾਕਟਰ ਨੇ।
ਜੀ।
ਉਹ ਬਰਨਾਲੇ ਤੋਂ ਆਏ ਸੀ, ਉਹ ਕਹਿੰਦੇ ਸੀ ਵੀ ਨਹੀਂ ਆ ਵੀ ਅਸੀਂ ਤੁਹਾਡਾ ਦੇਖ ਕੇ ਮੈਨੂੰ ਕਹਿੰਦੀ, ਅੰਕਲ ਅਸੀਂ ਨਹੀਂ ਲੈ ਸਕਦੇ, ਤੁਹਾਡੀ ਤਾਂ 60 ਸਾਲ ਤੋਂ ਉਮਰ ਵੱਡੀ ਹੈ।
ਜੀ।
ਮੈਂ ਭਾਈ ਜਦੋਂ ਮੈਂ ਦੇ ਸਕਦਾ, ਮੈਨੂੰ ਪਤਾ ਵੀ ਮੈਂ ਖੂਨ ਦੇ ਸਕਦਾ, ਮੈਨੂੰ ਕੋਈ ਪ੍ਰੋਬਲਮ ਨਹੀਂ ਹੈਗੀ।
ਜੀ।
ਵੀ ਇਸ ਵਾਰ ਤਾਂ ਲੈ ਲਓ, ਚਲੋ ਗਾਹਾਂ ਨੂੰ ਫਿਰ ਮੈਂ ਚਲੋ ਰਹਿਣ ਦਿਆਂਗੇ, ਫਿਰ ਹੋਰ ਕੀ ਹੈ, ਫਿਰ ਜੇ ਤੁਸੀਂ ਕਹਿੰਦੇ ਹੋ।
ਜੀ।
ਫਿਰ ਮੈਂ ਉੱਥੇ ਖੂਨ ਦੇ ਕੇ ਆਇਆ ਸੀਗਾ।
ਜੀ।
ਤੇ ਬੜਾ ਵਧੀਆ ਲੱਗਿਆ, ਕੋਈ ਐਡੀ ਗੱਲ ਨਹੀਂ।
ਨਹੀਂ, ਅਸਲ ਵਿੱਚ ਤੁਸੀਂ ਉਹ ਦੱਸ ਰਹੇ ਸੀ ਆਫ ਕੈਮਰਾ ਵੀ ਜੇ ਕਈ ਵਾਰ ਤੁਹਾਡੇ ਕੋਲ ਆ ਜਾਂਦਾ ਬੰਦਾ ਖੂਨ ਲੈਣ, ਤੇ ਤੁਸੀਂ ਖੂਨ ਦਾਨ ਕਰਿਆ ਆਉਣੇ ਆ, ਇਸ ਤੋਂ ਬਾਅਦ ਉਹਦਾ ਗਵੰਡੀ ਆ ਜਾਂਦਾ, ਉਹ ਗੱਲ ਬਾਰੇ ਦੱਸਿਓ ਥੋੜਾ।
ਆਹੋ, ਉਹ ਤਾਂ ਹੁਣ ਅਗਲਾ ਕਹਿੰਦਾ ਯਾਰ ਤੂੰ ਵੀ ਉਹਨੂੰ ਖੂਨ ਦਿਆ।
ਜੀ।
ਹੈਂ, ਵੀ ਤੂੰ ਉਹਨੂੰ ਤਾਂ ਜਵਾਬ ਨਹੀਂ ਦਿੱਤਾ। ਵੀ ਐਕਸਲ ਘੱਟੋ ਘੱਟ 3 ਕੁ ਮਹੀਨੇ ਦਾ ਇਹਦਾ ਗੈਪ ਹੁੰਦਾ ਹੈਗਾ।
ਜੀ। ਉਹ ਕਹਿੰਦਾ ਵੀ ਕੱਲ ਉਹਨਾਂ ਨੂੰ ਦੇ ਕੇ ਆਏ ਹੋ, ਵੀ ਤੁਸੀਂ ਅੱਜ
<laughs> ਵੀ ਅੱਜ ਮੈਨੂੰ ਵੀ ਮੇਰੇ ਨਾਲ ਵੀ ਚੱਲ। ਮੈਂ ਕਿਹਾ ਯਾਰ ਇਦਾਂ ਨਹੀਂ ਹੁੰਦਾ, ਘੱਟੋ ਘੱਟ 3 ਮਹੀਨੇ ਦਾ ਗੈਪ ਹੈ, ਜੇ ਆਪਾਂ ਛੇਤੀ ਦੇਵਾਂਗੇ ਨਾ ਫਿਰ ਥੋੜੀ ਜਿਹੀ ਪ੍ਰੋਬਲਮ ਆ ਜਾਂਦੀ ਹੈ ਸਿਹਤ ਤੇ, ਸਰੀਰਕ ਤੌਰ ਤੇ। ਆਪਾਂ ਨੂੰ 3 ਮਹੀਨੇ ਲਈ ਜ਼ਰੂਰੀ ਹੈ, 3 ਮਹੀਨੇ ਆਪਾਂ ਨੂੰ, 3 ਮਹੀਨੇ ਬਾਅਦ ਦੇ ਦਿਓ, ਕੋਈ ਪ੍ਰੋਬਲਮ ਨਹੀਂ ਆਉਂਦੀ ਤੁਹਾਨੂੰ। ਜੇ ਆਪਾਂ ਬਾਰ-ਬਾਰ ਦੇਈ ਜਾਈਏ ਫਿਰ ਜ਼ਿਆਦਾ ਹੀ ਬਣਨ ਲੱਗ ਜਾਂਦਾ। ਕੁਝ ਵੀ ਹੈ, ਮੈਨੂੰ ਇੰਨੇ ਬਾਰੇ ਇੰਨੀ ਇਲਮ ਮੈਂ ਤੁਹਾਨੂੰ ਜ਼ਿਆਦਾ ਕਹਾਂ, ਪਰ ਮੈਨੂੰ ਜਿੰਨਾ ਦੇ ਡਾਕਟਰਾਂ ਨੇ ਤਾਂ ਮਤਲਬ ਦੱਸਿਆ ਜਾਂ ਉਹ ਕਹਿੰਦੇ ਵੀ 3 ਮਹੀਨੇ ਬਾਅਦ ਤੁਸੀਂ ਇਹ
ਉਹ ਆਪਣੇ ਸਾਰਾ ਕਵਰ ਨਹੀਂ ਹੁੰਦਾ ਉਹਨਾਂ ਟਾਈਮ ਦੇ ਵਿੱਚ, ਜਿੰਨੇ ਸੈੱਲ ਸੁੱਲ ਹੁੰਦੇ ਆ, ਰਿਪੇਅਰ ਨਹੀਂ। ਮਾਸਟਰ ਜੀ, ਤੁਸੀਂ ਕੈਂਪਾਂ ਬਾਰੇ ਵੀ ਗੱਲ ਕਰ ਰਹੇ ਸੀ ਵੀ ਜਿਹੜੇ ਆਪਾਂ ਕੈਂਪ
ਹਾਂ, ਉਹਦੇ ਵਿੱਚ ਇਹ ਹੁੰਦੀ ਹੈ ਆਪਣੇ ਪਿੰਡਾਂ ਦੇ ਵਿੱਚ, ਕਿਉਂਕਿ ਆਪਣੀ ਜਾਣ ਪਛਾਣ ਹੁੰਦੀ ਆ ਜ਼ਿਆਦਾ।
ਜੀ। ਜੀ।
ਆਪਾਂ ਮਤਲਬ ਜਿਨ੍ਹਾਂ ਦੇ ਨਾਂ ਲਿਖੇ ਹੁੰਦੇ ਆ ਜਾਂ ਕਈ ਵਾਰੀ ਵੀ ਹਾਂ ਹਾਂ ਮੈਂ ਕਰਕੇ ਜਾਊਂਗਾ ਦਾਨ, ਕਈ ਵਾਰੀ ਉਹ ਆਉਂਦੇ ਨਹੀਂ, ਕੰਮ ਹੋ ਜਾਂਦਾ ਜਾਂ ਹੋਰ ਹੋ ਜਾਂਦਾ।
ਜੀ।
ਉਹਦੀ ਥਾਂ ਤੇ ਕੋਈ ਹੋਰ ਬੰਦਾ ਮਤਲਬ ਦਾਨ ਕਰ ਗਿਆ ਖੂਨ, ਫਰਜ਼ ਕਰੋ।
ਜੀ।
ਦਾਨ ਕਰ ਗਿਆ, ਕੈਂਪ ਵਾਲੇ ਨੇ ਕੈਂਪ ਲਾਤਾ, ਖੂਨ ਸਾਰਾ ਉੱਥੇ ਪਹੁੰਚਾਤਾ ਆਪਾਂ ਹਸਪੀਟਲ ਦੇ ਤਾ।
ਜੀ।
ਉਦੋਂ ਬਾਅਦ ਉਹ ਕੀ ਕਰਦੇ ਨੇ, ਹੁਣ ਜਾਣ ਪਛਾਣ ਕਰਕੇ ਜਦੋਂ ਕਿਸੇ ਨੂੰ ਕਿਸੇ ਦੀ ਵੀ ਰਿਸ਼ਤੇਦਾਰੀ 'ਚ ਲੋੜ ਪੈ ਗਈ, ਕਿਉਂਕਿ ਹੁਣ ਇੰਨੀ ਅਵੇਅਰਨੈਸ ਤਾਂ ਹੈ ਨਹੀਂ ਵੀ ਉੱਥੇ ਅਗਲਾ ਕਦੋਂ ਉਹ ਉਹਦੀ ਜਰਕ ਦੇ ਉਹਦੇ ਯਾਦ ਆ ਜਾਂਦਾ ਵੀ ਆਪਾਂ ਯਾਰ ਉਹ ਖੂਨਦਾਨ ਉਹਨਾਂ ਨੂੰ ਦਿੱਤਾ ਸੀ, ਆਪਾਂ ਉਹਨਾਂ ਤੋਂ ਮੰਗ ਲਓ ਜਾ ਕੇ।
ਜੀ। ਜੀ।
ਉਹ ਆ ਕੇ ਕਹਿੰਦੇ ਨੇ ਵੀ ਯਾਰ ਮੈਂ ਤੁਹਾਨੂੰ ਖੂਨ ਦਿੱਤਾ ਸੀ, ਮੈਨੂੰ ਖੂਨ ਦਿਓ, ਮੇਰੀ ਮਾਸੀ ਦੇ ਫਲਾਨੇ ਫਲਾਨੇ ਨੂੰ ਕੋਈ ਲੋੜ ਪੈ ਗਈ।
ਜੀ।
ਜਾਂ ਬਠਿੰਡੇ ਲੋੜ ਪੈ ਗਈ ਜਾਂ ਹੋਰ ਪੈ ਗਈ।
ਜੀ।
ਉੱਥੇ ਪ੍ਰੋਬਲਮ ਫਿਰ ਉਹ ਜਿਹੜੇ ਬੰਦੇ ਹੁੰਦੇ ਨੇ ਉਹਨਾਂ ਨੂੰ ਹੋ ਜਾਂਦੀ ਹੈ। ਅਗਲਾ ਕਹਿੰਦਾ ਯਾਰ ਜਦੋਂ ਆਪਾਂ ਦਾਨ ਹੀ ਕਰਤਾ ਚੀਜ਼, ਦੁਬਾਰਾ ਉਹਨੂੰ ਆਪਾਂ ਕਿਵੇਂ ਮੰਗ ਸਕਦੇ ਹਾਂ?
ਜੀ।
ਹੈਂ ਜੀ, ਇਸ ਕਰਕੇ ਨਾ ਵੀ ਇਹ ਜ਼ਰੂਰ ਮਾੜਾ ਜਿਹਾ ਖਿਆਲ ਰੱਖਿਆ ਕਰੋ, ਕਿਉਂਕਿ ਜਦੋਂ ਜਿਹੜਾ ਆਪਾਂ ਦਾਨ ਕਰਤੇ ਨਾ, ਉਹ ਤੋਂ ਮੰਗ ਨਹੀਂ ਸਕਦੇ। ਹਾਂ, ਜੇ ਕੋਈ ਲੋੜ ਪੈ ਗਈ ਕਿਤੇ, ਚਲੋ ਮੰਨਿਆ ਵੀ ਕਈ ਵਾਰੀ ਡਾਕਟਰਾਂ ਨਾਲ ਹੋ ਜਾਂਦਾ, ਉੱਥੇ ਕੋਈ ਬੰਦਾ ਹੈਗਾ, ਉਹ ਵੀ ਉਹਨਾਂ ਦੀ ਮਰਜ਼ੀ ਹੈ ਜੇ ਉਹਨਾਂ ਕੋਲੇ ਹੋਊਗਾ। ਫਿਰ ਕਈ ਵਾਰੀ ਇਹ ਜਿਹੜਾ ਖੂਨ ਹੁੰਦਾ, ਫਰਜ਼ ਕਰ ਜਿਹੜੇ ਆਮ ਜੇ ਹੈਗੇ ਹੈਗੇ, ਮਤਲਬ ਕਹਿ ਲਓ ਇਹਨਾਂ ਦੇ ਵਰਗ, ਜਿਵੇਂ ਮੇਰਾ ਬੀ ਪੋਜ਼ੀਟਿਵ ਹੈ ਫਰਜ਼ ਕਰੋ।
ਜੀ।
ਬੀ ਚੋਂ ਪੋਜ਼ੀਟਿਵ, ਇੱਕ ਵਾਰੀ ਤੁਸੀਂ ਹਾਸੀ ਆਊ, ਮੈਂ ਉੱਥੋਂ ਬਰਨਾਲੇ ਵਗ ਗਿਆ, ਮੇਰਾ ਜੀ ਕਰਿਆ, ਮੈਂ ਕਿਹਾ ਯਾਰ ਆਪਾਂ ਖੂਨ ਦੇ ਆਈਏ ਜਾ ਕੇ।
ਜੀ।
ਉਹਨਾਂ ਨੇ ਮਨਾ ਕੀਤਾ, ਕਹਿੰਦੇ ਸਾਡੇ ਕੋਲ ਤਾਂ ਬੀ ਪੋਜ਼ੀਟਿਵ ਬਹੁਤ ਪਏ।
ਜੀ, ਵੀ ਤੁਹਾਡਾ ਕਹਿਣ ਦਾ ਭਾਵ ਇਹ ਆ ਵੀ ਜਦੋਂ ਮੰਨ ਲਓ ਕਿਸੇ ਕੋਈ ਮੰਨ ਲਓ ਬਠਿੰਡੇ ਹੈ, ਵੀ ਬਠਿੰਡੇ ਜਾਂ ਜਲੰਧਰ ਆ, ਕਿਸੇ ਵੀ ਸ਼ਹਿਰ ਦੇ ਵਿੱਚ ਆ, ਵੀ ਬੰਦੇ ਆਪਾਂ ਨੂੰ ਫੋਨ ਕਰਦੇ ਆ ਵੀ ਇਹ ਤਾਂ ਆਮ ਜਿਹਾ ਗਰੁੱਪ।
ਹਾਂ, ਹਾਂ, ਹਾਂ। ਇਹ ਤਾਂ ਆਮ ਜੇ ਹੈ, ਦੋ ਤਿੰਨ ਗਰੁੱਪ ਨੇਗੇ ਜਿਹੜੇ ਆਮ ਹੀ ਹੈ।
ਹਾਂ।
ਵਾਧੂ ਗਰੁੱਪ ਆ ਇਹਦੇ ਵਿੱਚ, ਕਈ ਹੈ ਜਿਹੜੇ ਮਤਲਬ ਖਾਸ ਗਰੁੱਪ ਹੈ, ਉਹਦੇ ਬਾਰੇ ਤਾਂ ਚਲੋ ਆਪਾਂ ਮੰਨ
ਵੀ ਚਲੋ ਮੰਨ ਲਓ ਕਹਿਤਾ ਵੀ ਨੈਗੇਟਿਵ ਗਰੁੱਪ ਆ ਗਏ, ਨੈਗੇਟਿਵ ਆ ਗਿਆ, ਬੀ ਨੈਗੇਟਿਵ ਆ ਗਿਆ, ਓ ਨੈਗੇਟਿਵ ਆ ਗਿਆ, ਹਨਾ? ਵੀ ਨੈਗੇਟਿਵ ਗਰੁੱਪ ਦੀ ਸ਼ਾਰਟੇਜ ਪੈ ਗਈ ਤੇ ਆਪਾਂ ਨੂੰ ਅਗਲਾ ਕਹਿ ਦਿੰਦਾ ਉਹ ਤਾਂ ਗੱਲ ਹੋ ਜਾਂਦੀ ਹੈ।
ਉਹਦੇ ਵਿੱਚ ਤਾਂ ਹੋ ਜਾਂਦੀ
ਵੀ ਤੁਹਾਡਾ ਕਹਿਣ ਦਾ ਭਾਵ ਇਹ ਹੈ ਵੀ ਜਿਹੜੇ ਲੋਕ ਆਪਾਂ ਨੂੰ ਕੇਰਾਂ ਖੂਨਦਾਨ ਕਰ ਗਏ ਬਲੱਡ ਬੈਂਕ ਨੂੰ, ਵੀ ਚਲੋ ਇਹ ਐਮਰਜੈਂਸੀ ਲੋਕਾਂ ਦੇ ਲਈ ਲੱਗਦਾ, ਹਨਾ?
ਹਾਂ, ਹਾਂ, ਹਾਂ। ਠੀਕ ਹੈ।
ਵੀ ਕਈ ਵਾਰ ਕੀ ਹੁੰਦਾ ਵੀ ਉਹ ਦਾਨ ਕਰ ਗਏ, ਦੂਜਾ ਬੰਦਾ ਜਿਹੜਾ ਦਾਨ ਕਰਕੇ ਗਿਆ ਹੁੰਦਾ, ਉਹ ਐ ਕਹਿੰਦਾ ਵੀ ਯਾਰ ਕੋਈ ਚੱਕਰ ਨਹੀਂ, ਅਸੀਂ ਦਾਨ ਕੀਤਾ ਸੀ ਵੀ ਮੈਂ ਦਵਾ ਦਿੰਦਾ।
ਹਾਂ, ਠੀਕ ਹੈ।
ਵੀ ਆਪਦੇ ਆਪਦੇ ਪਿੰਡਾਂ ਨੂੰ ਜੇ ਬੰਦਾ ਸਾਂਭ ਲੇ ਤਾਂ ਚੰਗੀ ਗੱਲ ਹੈ।
ਹਾਂ, ਜੇ ਗਰੁੱਪ ਬਣਾਇਆ ਜਾਵੇ ਨਾ ਆਪਣੇ ਪਿੰਡ ਪੱਧਰ ਤੇ, ਇਹ ਥੋੜ੍ਹੀ ਜਿਹੀ ਅਵੇਅਰਨੈਸ ਕਰਨ ਦੀ ਲੋੜ ਹੈ ਵੀ ਹਰ ਇੱਕ ਪਿੰਡ ਦੇ ਵਿੱਚ ਇੱਕ ਗਰੁੱਪ ਬਣਾਇਆ ਜਾਵੇ, ਉਹਦੇ ਵਿੱਚ ਦਾਨੀਆਂ ਦੇ ਨਾਂ ਲਿਖੇ ਜਾਣ।
ਜੀ।
ਜਿਹਦੇ ਕਿਸੇ ਨੂੰ ਪਿੰਡ ਦੇ ਪੱਧਰ ਤੇ ਲੋੜ ਪੈਂਦੀ ਹੈ ਤਾਂ ਉਹਦੀ ਉਹ ਬੰਦੇ ਨੂੰ ਕਹਿਣ ਵੀ ਚੱਲ ਵੀ ਭਾਈ ਉੱਥੇ ਖੂਨਦਾਨ ਦੇ ਆ। ਕਿੰਨਾ ਵਧੀਆ ਸੌਖਾ, ਨਾਲੇ ਬਹੁਤ ਹੀ ਕੋਈ ਦਿੱਕਤ ਨਹੀਂ, ਕੋਈ ਗੱਲ ਨਹੀਂ।
ਨਾਲੇ ਕਿਸੇ ਨੂੰ ਕੋਈ ਐ ਦਿੱਕਤ
ਨਾਲੇ ਕਿਸੇ ਨੂੰ ਦਿੱਕਤ ਨਾ ਹੋਵੇ। ਜੇ 20-30 ਬੰਦੇ ਵੀ ਹੋਣ ਪਿੰਡ ਦੇ ਵਿੱਚ, ਹਾਲਾਂਕਿ ਸੰਖਿਆ ਤਾਂ ਹੁਣ ਹਜ਼ਾਰਾਂ 'ਚ ਲੰਘੀ
ਨਹੀਂ, ਅਸਲ ਵਿੱਚ ਜੀ ਜਿਹੜੇ ਪਿੰਡ ਦੇ, ਮੇਰਾ ਮੰਨਣਾ ਵੀ ਇਹ ਹੈ ਵੀ ਜਿਹੜੇ ਪਿੰਡ ਦੇ ਸਿਸਟਮ ਆ ਉਹ ਤਾਂ ਕੋਈ ਉਹ ਨਹੀਂ, ਪਿੰਡ ਦਾ ਬੰਦਾ ਪਿੰਡ ਨੂੰ ਸਾਰ ਸਕਦਾ।
ਸਾਰ ਸਕਦੇ ਆ ਪਿੰਡ।
ਅਸਲ ਵਿੱਚ ਜਦੋਂ ਆਪਾਂ ਨੂੰ ਬਾਹਰੀ ਤੌਰ ਤੇ ਕੋਈ ਹੋਰ ਬੰਦਾ ਖੂਨ ਨਹੀਂ ਕਢਾਉਂਦਾ, ਕੋਈ ਮੰਨ ਲਓ ਐਕਸੀਡੈਂਟ ਕੇਸ ਆ ਗਿਆ, ਕੋਈ ਹੋਰ ਆ ਗਿਆ, ਉਦੋਂ ਸਮੱਸਿਆਵਾਂ ਬਹੁਤ ਜ਼ਿਆਦਾ ਪੈਂਦੀਆਂ ਨੇ।
ਨਹੀਂ, ਇਹ ਤਾਂ ਹੈਗੇ ਫਿਰ। ਇਸ ਕਰਕੇ ਵੀ ਇਹ ਮੈਂ ਤਾਂ ਇਹੀ ਮੰਨਦਾ ਵੀ ਇਹ ਜ਼ਰੂਰੀ ਹੈ ਵੀ ਪਿੰਡ ਪੱਧਰ ਤੇ ਨਾ ਇਹ ਹੋਣਾ ਚਾਹੀਦਾ। ਬਾਕੀ ਫਿਰ ਇਹਦੀ ਜਿਹੜੇ ਵੀ ਮਤਲਬ ਜਾਂ ਕਰ ਸਕੂਲ ਹੈ, ਉੱਥੇ ਬੱਚਿਆਂ ਨੂੰ, ਬੱਚਿਆਂ ਦੇ ਮਾਪਿਆਂ ਨੂੰ ਜਿੱਦਾਂ ਕੋਈ ਮਿਲਣੀ ਹੁੰਦੀ ਹੈ, ਹੋਰ ਹੁੰਦੀ ਹੈ, ਉੱਦਾਂ ਇਹੀਆਂ ਜਿਹੀਆਂ ਗੱਲਾਂ ਬਾਰੇ ਜ਼ਰੂਰ ਦੱਸਣਾ ਚਾਹੀਦਾ ਵੀ ਭਾਈ ਤੁਸੀਂ ਆਪਣੇ ਪੱਧਰ ਤੇ ਖੂਨਦਾਨ ਬਾਰੇ, ਕਿਉਂਕਿ ਇੱਕ ਛੋਟੀ ਜਿਹੀ ਚੱਲ ਮੈਂ ਮਿਸਾਲ ਦੇ ਦਿੰਦਾ, ਸ਼੍ਰੀਲੰਕਾ ਕਿੰਨਾ ਕੁ ਵੱਡਾ ਸ਼ਹਿਰ ਆਪਾਂ ਤੋਂ ਮੁਲਕ ਹੈ।
ਜੀ।
ਉਹ ਆਪਾਂ ਨੂੰ ਅੰਗ ਦਿੰਦਾ, ਦੱਸੋ, ਐਡੇ ਵੱਡੇ ਭਾਰਤ ਨੂੰ।
ਅੱਛਾ ਜੀ।
ਹਾਂਜੀ, ਜਦੋਂ ਕੋਈ ਬੰਦਾ ਮਤਲਬ ਕੋਈ ਇਹੋ ਜਿਹੇ ਢੰਗ ਨਾਲ ਉਹ ਡੈਥ ਹੋ ਜਾਂਦੀ ਕਿਸੇ ਦੀ, ਜਿਹੜੇ ਉਹਦੇ ਕੰਮ ਕਰਨ ਵਾਲੇ ਅੰਗ ਨੇ, ਤਿੰਨ ਚਾਰ ਅੰਗ, ਉਹ ਭਾਰਤ ਨੂੰ ਦਿੰਦਾ ਹੈ।
ਜੀ। ਜੀ। ਜੀ।
ਦੇਖ ਲਓ ਕਿੱਡੀ ਵੱਡੀ ਉਹਨਾਂ ਲੋਕਾਂ ਦੀ, ਹੁਣ ਆਪਾਂ ਦੇਖੋ ਸ਼੍ਰੀਲੰਕਾ ਕਿੰਨਾ ਕੁ, ਇੰਨਾ ਕੁ ਅੰਗੂਠੇ ਜਿੱਡਾ, ਭਾਰਤ ਕਿੱਡਾ ਵੱਡਾ ਮੁਲਕ ਹੈ।
ਜੀ।
ਪਰ ਭਾਰਤ ਅੰਗਾਂ ਦੇ ਉਹਦੇ ਉੱਤੇ ਮਤਲਬ ਨਿਰਭਰ ਹੈ ਬਹੁਤ ਜ਼ਿਆਦਾ, ਕਿਉਂਕਿ ਆਪਣੇ ਇਹ ਚੀਜ਼ਾਂ ਦੀ ਬਹੁਤ ਘਾਟ ਹੈਗੀ, ਮਤਲਬ ਸਮਝਣ ਦੀ ਗੱਲ। ਇਸ ਕਰਕੇ ਖੂਨਦਾਨ, ਅੰਗਦਾਨ ਇਹ ਜ਼ਰੂਰੀ ਹੈ, ਕਿਉਂਕਿ ਜਿਹੜੇ ਬੰਦੇ ਨੂੰ ਜ਼ਰੂਰਤ ਹੈ, ਕਿਸੇ ਦਾ ਲੀਵਰ ਖਰਾਬ ਹੋ ਗਿਆ, ਕਿਸੇ ਦਾ ਹੋਰ ਕੋਈ ਅੱਖਾਂ ਹੋਰ ਵਗੈਰਾ।
ਜੀ।
ਤੇ ਖੂਨ ਦੇ ਨਾਲ ਨਾਲ ਮੈਂ ਤਾਂ ਕਹਿੰਦਾ ਇਹ ਵੀ ਹੋਣਾ ਚਾਹੀਦਾ ਹੈ। ਹੈਂ ਜੀ।
ਨਹੀਂ, ਸਹੀ ਗੱਲ ਹੈ ਜੀ।
ਤੇ ਇਸ ਕਰਕੇ ਵੀ ਮੇਰੀ ਤਾਂ ਸਾਰਿਆਂ ਨੂੰ ਇਹੀ ਉਮੀਦ ਹੋਊਗੀ ਵੀ ਇਹ ਥੋੜ੍ਹਾ ਜਿਹਾ ਜੇ ਮੇਰੀ ਗੱਲ ਤਾਂ ਮਾੜਾ ਮੋਟਾ ਧਿਆਨ ਰੱਖ ਲੈਣ ਤਾਂ ਬਾਹਲੀ ਸੋਹਣੀ ਗੱਲ ਹੈ। ਬਾਕੀ ਜੇ ਕੋਈ ਮੈਂ ਗਲਤ ਕਹਿ ਤਾ ਤਾਂ ਮੈਂ ਉਹਦਾ
ਨਹੀਂ, ਗਲਤ ਤਾਂ ਨਹੀਂ ਹੈਗੀ ਜੀ ਗੱਲ।
ਕਈ ਵਾਰੀ ਕੋਈ ਗਲਤ ਵੀ ਗੱਲ ਹੋ ਜਾਂਦੀ, ਕਿਸੇ ਨੂੰ ਨਹੀਂ ਚੰਗੀ ਲੱਗਦੀ, ਮੈਂ ਉਹਦੀ ਵੀ ਮੈਂ ਸਮਝਦਾ ਕੋਈ ਬਾਹਲੀ ਵੱਡੀ ਗੱਲ, ਮੈਂ ਕੋਈ ਬਾਹਲਾ ਵੱਡਾ ਗਿਆਨੀ ਤਾਂ ਹੈ ਨਹੀਂ ਦੇਖ।
ਨਹੀਂ, ਗੱਲ ਗਿਆਨ ਦੀ ਨਹੀਂ ਜੀ, ਗੱਲ ਐ ਆ ਵੀ ਤੁਸੀਂ ਇਹ ਫੀਲਡ ਦੇ ਵਿੱਚ ਰਹੇ ਹੋ, ਹਨਾ?
ਹਾਂ ਹਾਂ, ਬਸ ਮੈਂ ਵੀ ਕਈ ਵਾਰੀ ਹੋਰ ਵੀ ਹੁੰਦਾ ਹੈ, ਦੋਨੇ ਗੱਲਾਂ ਹੀ ਆ ਜਾਂਦੀਆਂ ਨੇ। ਕਈ ਵਾਰੀ ਤਾਂ ਜਿਹੜਾ ਖੂਨ ਲੈਂਦਾ ਉਹ ਇੰਨਾ ਜ਼ਿਆਦਾ ਪ੍ਰਭਾਵਿਤ ਹੋਇਆ ਹੁੰਦਾ ਹੈ ਵੀ ਯਾਰ ਉਹਨਾਂ ਤੋਂ ਐਂ ਆਉਂਦਾ, ਉਹ ਕਦੇ ਜੂਸ ਪਿਆਉਣਗੇ। ਮੈਂ ਤਾਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਐਡਾ ਕੋਈ ਗੱਲ ਨਹੀਂ ਹੈਗੀ, ਇਹ ਤਾਂ ਮੇਰਾ 10 ਮਿੰਟ ਆਥਣ ਨੂੰ ਪੂਰਾ ਹੋ ਜੂ ਖੂਨ, ਐਡੀ ਕਿੱਡੀ ਗੱਲ ਹੈ ਯਾਰ।
ਜੀ।
ਐਡੀ ਨਹੀਂ ਗੱਲ ਹੁੰਦੀ। ਕਈ ਲੋਕ ਜ਼ਿਆਦਾ ਦੂਜੇ ਉਲਟ ਵੀ ਹੋ ਜਾਂਦੇ ਨੇ ਵੀ ਜਾਓ ਵੀ ਉੱਥੇ ਪਤਾ ਵੀ ਕਰੋ ਵੀ ਕਿੱਥੇ ਹੈ ਕਿੱਥੇ ਨਹੀਂ ਹੈ, ਉਹ ਓਨੇ ਮੂਹਰੇ ਅਵੇਅਰਨੈਸ ਵੀ ਨਹੀਂ ਹੁੰਦੀ ਵੀ ਹਾਂ ਭਾਈ ਬੰਦਾ ਆ ਰਿਹਾ ਜਾਂ ਅਸੀਂ ਹੋਰ ਫੋਨ ਵੀ ਨਹੀਂ ਚੱਜ ਨਾਲ ਕਰਦੇ।
ਜੀ, ਜੀ।
ਇਹੀ ਜਿਹੀ ਵੀ ਪ੍ਰੋਬਲਮ ਆ ਜਾਂਦੀ ਹੈ, ਫਿਰ ਉੱਥੇ ਔਖਾ ਜਿਹਾ ਵੀ ਲੱਗਦਾ ਆਪਦੇ ਆਪ ਨੂੰ ਵੀ ਆਏ ਵੀ ਐਡੀ ਦੂਰ ਯਾਰ, ਪਤਾ ਵੀ ਨਹੀਂ ਮੂਹਰੇ ਬੰਦਾ ਕਿੱਥੇ ਫਿਰਦਾ, ਕੀ ਗੱਲ ਹੈ।
ਐਂ ਵੀ ਹੋ ਜਾਂਦਾ। ਪਰ ਇਹਦੇ ਬਾਰੇ ਸਾਰੀਆਂ ਗੱਲਾਂ ਸੋਚਣ ਦੀ ਲੋੜ ਹੈ। ਚਲੋ।
ਬਹੁਤ ਬਹੁਤ ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।